ਇਹ ਪੁਤਲਾ ਜੋ ਹੈ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਸਮੂਹ ਐਸਸੀ, ਬੀਸੀ, ਓਬੀਸੀ ਭਾਈਚਾਰੇ ਵੱਲੋਂ ਅਮਿਤ ਸ਼ਾਹ ਦਾ ਫੂਕਿਆ ਗਿਆ। ਕੁਝ ਦਿਨ ਪਹਿਲਾਂ ਅਮਿਤ ਸ਼ਾਹ ਵੱਲੋਂ ਬਾਬਾ ਸਾਹਿਬ ਭਾਰਤ ਰਤਨ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਜੀਵਨ ਤੇ ਇੱਕ ਬਹੁਤ ਹੀ ਗਲਤ ਤੇ ਨਿੰਦਣਯੋਗ ਟਿੱਪਣੀ ਕੀਤੀ ਗਈ ਗਈ ਸੀ, ਜੋ ਐਸਸੀ ਬੀਸੀ ਸਮਾਜ ਕਦੀ ਵੀ ਬਰਦਾਸ਼ਤ ਨਹੀਂ ਕਰ ਸਕਦਾ। ਸੋ ਅਸੀਂ ਸਾਰੇ ਮੰਗ ਕਰਦੇ ਹਾਂ ਕਿ ਅਮਿਤ ਸ਼ਾਹ ਜਾਂ ਤੇ ਮਾਫੀ ਮੰਗੇ, ਆਪਣੇ ਬੋਲ ਵਾਪਸ ਲਏ ਜਾਂ ਆਪਣੇ ਅਹੁਦੇ ਤੋਂ ਅਸਤੀਫਾ ਦੇ। ਇਹ ਪੁਤਲਾ ਉਸੇ ਉਪਲਕਸ਼ ਵਿੱਚ ਫੂਕਿਆ ਗਿਆ ਜੀ। ਔਰ ਅਗਰ ਕੇਂਦਰ ਸਰਕਾਰ ਨੂੰ ਜਾਂ ਅਮਿਤ ਸ਼ਾਹ ਨੂੰ ਇਸ ਚੀਜ਼ ਦੇ ਪੁਤਲੇ ਫੂਕਣ ਨਾਲ ਕੋਈ ਅਸਰ ਨਹੀਂ ਹੁੰਦਾ ਤੇ ਇਹ ਸੰਘਰਸ਼ ਜਿਹੜਾ ਹੋਰ ਵੀ ਤੇਜ਼ ਕੀਤਾ ਜਾਏਗਾ। ਹੋ ਸਕਦਾ ਭਾਰਤ ਬੰਦ ਕਰਨ ਦੀ ਵੀ ਨੌਬਤ ਆਏ, ਪੰਜਾਬ ਪੰਦ ਪੰਜਾਬ ਬੰਦ ਕਰਨ ਦੀ ਨੌਬਤ ਆਏ। ਬਾਕੀ ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਹਾਂ, ਕਦੀ ਵੀ ਕਿਸੇ ਕਿਸਮ ਦਾ ਸਾਡੇ ਵੱਲੋਂ ਕੋਈ ਨੁਕਸਾਨ ਨਹੀਂ ਕੀਤਾ ਜਾਏਗਾ। ਜਿਹੜਾ ਵੀ ਅਸੀਂ ਐਜੀਟੇਸ਼ਨ ਕਰਾਂਗੇ, ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਕਰਾਂਗੇ। ਕੋਈ ਸਾਡੇ ਕਿਸੇ ਸਾਥੀ ਵੱਲੋਂ ਕੋਈ ਕਿਸੇ ਦਾ ਨੁਕਸਾਨ ਨਹੀਂ ਕੀਤਾ ਜਾਏਗਾ, ਕੋਈ ਆਵਾਜਾਈ 'ਚ ਵਿਘਨ ਨਹੀਂ ਪਾਇਆ ਜਾਏਗਾ। ਜੇ ਅਸੀਂ ਬੈਠੇ ਵੀ ਹਾਂ, ਇਸ ਹਿਸਾਬ ਨਾਲ ਬੈਠੇ ਹਾਂ ਕਿ ਆਵਾਜਾਈ ਆਰਾਮ ਨਾਲ ਚੱਲ ਰਹੀ ਹੈ। ਇਸ ਕਰਕੇ ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਹਾਂ, ਲੇਕਿਨ ਜਿੱਥੇ ਗੱਲ ਆ ਜਾਂਦੀ ਆਪਣੇ ਹੱਕ ਦੀ, ਉਹਦੇ ਵਾਸਤੇ ਅਸੀਂ ਪਿੱਛੇ ਨਹੀਂ ਹਟਾਂਗੇ। ਚਾਹੇ ਸਾਨੂੰ ਜਾਨ ਵੀ ਦੇਣੀ ਪਏ, ਅਸੀਂ ਫਿਰ ਵੀ ਪਿੱਛੇ ਨਹੀਂ ਹਟਾਂਗੇ। ਔਰ ਸਾਡਾ ਹਰ ਇੱਕ ਸਾਥੀ ਹਰ ਤਰ੍ਹਾਂ ਦੇ ਐਜੀਟੇਸ਼ਨ ਲਈ ਤਿਆਰ ਹੈ।
ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ।
ਪੰਜਾਬ ਪ੍ਰਧਾਨ ਰਾਜਨੀਤੀ ਪਾਰਟੀਆਂ ਭਾਜੀ ਉਹਦੇ ਆਪਣੇ ਪ੍ਰਸ਼ਾਦੇ ਸੇਕ ਰਹੀਆਂ ਨੇ। ਅਸੀਂ ਕੋਈ ਅਸੀਂ ਵੇਟ ਕਰ ਰਹੇ ਸੀ, ਅਸੀਂ ਟਾਈਮ ਦਿੱਤਾ ਸੀ ਅਮਿਤ ਸ਼ਾਹ ਨੂੰ ਮਾਫੀ ਮੰਗਣ ਦਾ। ਅਸੀਂ ਕੋਈ ਜਲਦਬਾਜ਼ੀ ਵਾਲਾ ਕੰਮ ਨਹੀਂ, ਅਸੀਂ ਸਿਰਫ ਉਹਦੀ ਵੇਟ ਕਰਨ ਲਈ। ਜਦੋਂ ਉਹਨੇ ਮਾਫੀ ਨਹੀਂ ਮੰਗੀ, ਫਿਰ ਹਾਰ ਕੇ ਸਾਨੂੰ ਉਹਦਾ ਪੁਤਲਾ ਫੂਕਣਾ ਪਿਆ। ਔਰ ਇਸ ਤੋਂ ਬਾਅਦ ਅਸੀਂ ਇੱਕ ਮੰਗ ਪੱਤਰ ਐਸਡੀਐਮ ਸਾਹਿਬ ਨੂੰ ਦਿਆਂਗੇ ਮਾਨਯੋਗ ਰਾਸ਼ਟਰਪਤੀ ਜੀ ਦੇ ਨਾਂ ਤੇ, ਜਿਹਦੇ ਵਿੱਚ ਮੰਗ ਕੀਤੀ ਗਈ ਹੈ ਵੀ ਅਮਿਤ ਸ਼ਾਹ ਮਾਫੀ ਮੰਗੇ ਜਾਂ ਆਪਣੇ ਅਸਤੀਫੇ ਤੋਂ ਆਪਣੇ ਅਹੁਦੇ ਤੋਂ ਅਸਤੀਫਾ ਦੇ। ਇਹ ਸੰਘਰਸ਼ ਹੋਰ ਤੇਜ਼ ਕੀਤਾ ਜਾਏਗਾ ਜੀ, ਪਿੰਡ ਪਿੰਡ, ਸ਼ਹਿਰ ਸ਼ਹਿਰ ਇਹ ਸੰਘਰਸ਼ ਐਸਾ ਹੀ ਚੱਲੇਗਾ। ਹਾਲੇ ਤਾਂ ਕੋਈ ਅਸੀਂ ਤੇ ਅੱਜ ਜਿਹੜਾ ਨਾ ਮੈਸੇਜ ਬਹੁਤ ਘੱਟ ਸਾਥੀਆਂ ਨੂੰ ਦਿੱਤਾ, ਫਿਰ ਵੀ ਸਾਥੀਆਂ ਦੀ ਬਹਾਦਰੀ, ਇੰਨੀ ਠੰਡ ਵਿੱਚ ਇਕੱਠੇ ਹੋਏ ਆਏ। ਹਾਲਾਂਕਿ ਮੈਸੇਜ ਅਸੀਂ ਬਹੁਤ ਜ਼ਿਆਦਾ ਫੈਲਾ ਨਹੀਂ ਸਕੇ। ਜੇ ਲੋੜ ਪਈ ਇਹਨੂੰ ਮੈਸੇਜ ਨੂੰ ਅਸੀਂ ਪਿੰਡ ਪਿੰਡ, ਸ਼ਹਿਰ ਸ਼ਹਿਰ ਫੈਲਾਵਾਂਗੇ ਔਰ ਬਹੁਤ ਵੱਡੀ ਪੱਧਰ ਤੇ ਸੰਘਰਸ਼ ਕੀਤਾ ਜਾਏਗਾ।